दिल आपके साथ है। हम Delhi में हैं, Delhi में बहुत सारे आंदोलन चल रहे हैं। आप लोग अगर हमें आदेश करोगे, अगर आपको रोका भी जाता है, मुझे लगता नहीं कि आपको ज्यादा देर रोक पाएंगे, क्योंकि आपकी इतनी बड़ी संख्या और आप एकदम पीसफुल तरीके से चल रहे हो। आपका सबसे बड़ा हथियार है पीसफुल तरीके से जो आप चल रहे हो। सबसे बड़ा हथियार आपका शांतिपूर्ण ढंग से मार्च, तो ये आपको रोक नहीं पाएंगे Delhi तक। अगर किसी वजह से इन्होंने रोकने की कोशिश की तो हम आपके आदेश का इंतजार कर रहे हैं। हम Delhi के अंदर किसानों का आंदोलन, किसानों की आवाज उतनी ताकत से बुलंद करने की कोशिश करेंगे जितनी आप अपने उम्मीद करते हो। यही हमारी जिंदाबाद। तो यही बातें करने हम आपसे आए थे। हम लोगों का दिल आपके साथ है। हम Delhi में हैं, Delhi में बहुत सारे आंदोलन चल रहे हैं। आप लोग अगर हमें आदेश करोगे, अगर आपको रोका भी जाता है, मुझे लगता नहीं कि आपको ज्यादा देर रोक पाएंगे, क्योंकि आपकी इतनी बड़ी संख्या और आप एकदम पीसफुल तरीके से चल रहे हो। आपका सबसे बड़ा हथियार है पीसफुल तरीके से जो आप चल रहे हो। सबसे बड़ा हथियार आपका शांतिपूर्ण ढंग से मार्च, तो ये आपको रोक नहीं पाएंगे Delhi तक। अगर किसी वजह से इन्होंने रोकने की कोशिश की तो हम आपके आदेश का इंतजार कर रहे हैं। हम Delhi के अंदर किसानों का आंदोलन, किसानों की आवाज उतनी ताकत से बुलंद करने की कोशिश करेंगे जितनी आप अपने उम्मीद करते हो। यही हमारी चंद निवेदन मैं आपसे करने आया था। हम आपके साथ हैं, वकीलों की जिम्मेदारी है, हम भी आपका उगाया हुआ हक खाते हैं। पूरे देश का वकील आपके साथ है, पूरे देश का एक एक नागरिक आपके सवाल
Shambhu border ਦੇ barricade ਲੱਗੇ ਹੋਏ ਨੇ, ਬੁਲਟਾਂ ਦੀਆਂ ਤਿਆਰੀਆਂ ਨੇ, ਹੁਣ ਕਿਸਾਨ ਪ੍ਰੋਟੈਸਟ ਕਰਨ ਲਈ ਚੱਲੇ ਨੇ।
उनके अलावा किसानों के जो अमित शाह और मोदी जी के कानून है, अदानी अंबानी और उनके गुजरात के कुछ मुट्ठी भर लोग।
ਉਧਰੋਂ ਅਥਰੂ ਗੈਸ ਦੇ ਗੰਡੇ ਚੱਲੇ ਨੇ ਤੇ ਜਿਹੜਾ ਹੈਲੀਕਾਪਟਰ ਵੀ ਉਹਨਾਂ ਦਾ ਲਗਾਇਆ ਗਿਆ ਉਹਨੂੰ ਵੀ ਪੂਰੀ ਤਰ੍ਹਾਂ। ਇਧਰੋਂ ਕਿਸਾਨਾਂ ਦੇ ਹਥਿਆਰ ਵੀ ਰੈਡੀ ਨੇ।
तो
ਇਹ ਖਾਲਸਾ ਰਾਜ ਦਾ ਝੰਡਾ ਵੀ।
एक बात मैं धन्यवाद करता हूँ मास्टर साहब, एक बात आप और समझ।
ਤੇ ਇਹ ਕਰੇਨ ਆ, ਦੇਖ ਸਕਦੇ ਹੋ ਕਿ ਮੋਟੀ ਚੱਦਰ ਜਿਹੜੀ ਇਸ ਨੂੰ ਲਾ ਕੇ, ਲੋਹੇ ਦੀ ਮੋਟੀ ਚੱਦਰ ਲਾ ਕੇ ਇਸ ਨੂੰ ਕਵਰ ਕੀਤਾ ਗਿਆ। ਸੋ ਇਹ ਅੰਦਰੋਂ ਜਿਹੜਾ ਆਪਰੇਟਰ ਆ ਉਹ ਇਸ ਸਮੇਂ ਇਸ ਨੂੰ ਇੱਥੇ ਇੰਸਟਾਲ ਕਰ ਰਿਹਾ ਤਾਂ ਕਿ ਕੱਲ੍ਹ ਲਈ ਇਸ ਨੂੰ ਵਰਤਿਆ ਜਾ ਸਕੇ। ਮੋਟੀ ਚੱਦਰ ਲਾਈ ਗਈ ਹੈ, ਲੋਹੇ ਦੀ ਮੋਟੀ ਚੱਦਰ ਲਾ ਕੇ ਇਸ ਨੂੰ ਜਿਹੜਾ ਆ ਕਵਰ ਕੀਤਾ ਗਿਆ। ਹਾਲਾਂਕਿ ਪਹਿਲਾਂ ਤੁਸੀਂ ਦੇਖ ਸਕਦੇ ਹੋ ਅੰਦਰ ਕੱਚ ਲੱਗਿਆ ਹੋਇਆ ਸੀ, ਸ਼ੀਸ਼ਾ ਲੱਗਿਆ ਹੋਇਆ ਸੀ, ਪਰ ਹੁਣ ਇਸ ਨੂੰ ਕਵਰ ਕਰਕੇ ਬੁਲਟਸ ਤੋਂ ਵੀ ਬਚਾਇਆ ਜਾਵੇਗਾ। ਰਬੜ ਬੁਲਟਸ ਜਿਹੜੀਆਂ ਫਾਇਰ ਹੁੰਦੀਆਂ ਨੇ ਤੇ ਨਾਲ ਨਾਲ ਇਸ ਨੂੰ ਜਿਹੜਾ ਬਚਾਇਆ ਜਾਵੇਗਾ ਉਹ ਅਥਰੂ ਗੈਸ ਦੇ ਗੋਲਿਆਂ ਤੋਂ ਵੀ। ਸੋ ਇਹ ਇੱਕ ਮੈਸੇਜ ਦਿੱਤਾ ਗਿਆ ਹੈ ਸਾਹਮਣੇ ਖੜੇ ਹਰਿਆਣਾ ਦੇ ਉਹਨਾਂ ਜਵਾਨਾਂ ਨੂੰ ਜਿਨ੍ਹਾਂ ਨੇ ਤੇਰਾਂ ਤਰੀਕ ਨੂੰ ਇਹਨਾਂ ਰੋਕਿਆ ਸੀ, ਬੀਤੀ ਤੇਰਾਂ ਤਰੀਕ ਨੂੰ। ਸੋ ਇਹ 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 ਤਸਵੀਰਾਂ ਨੇ ਇਸ ਸਮੇਂ ਇਹ ਕਰੇਨ ਦੀ। ਆਖਿਰਕਾਰ ਕਰੇਨ ਆ ਜਿਹੜੀ ਹਾਈਡ੍ਰੋਲਿਕ ਕਰੇਨ ਆ, ਜਿਸ ਨੂੰ ਹੁਣ ਬਾਰਡਰ ਵੱਲ ਨੂੰ ਲੈ ਕੇ ਜਾਇਆ ਜਾ ਰਿਹਾ ਤੇ ਉੱਥੇ ਜਾ ਕੇ ਇਹਨੂੰ ਖੜਾਇਆ ਜਾਵੇਗਾ, ਇੱਕ ਮੈਸੇਜ ਸਟਰੋਂਗਲੀ ਦਿੱਤਾ ਜਾਵੇਗਾ। ਹਾਈਡ੍ਰੋਲਿਕ ਕਰੇਨ ਹੈ ਇਹ ਜਿਹੜੀ, ਇਸ ਨੂੰ ਹੁਣ ਲਿਆਂਦਾ ਗਿਆ ਹੈ, ਇੰਸਟਾਲ ਇੱਥੇ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਇਹਦੀਆਂ ਦੇਖ ਰਹੇ ਹੋ, ਪੂਰੀ ਤਰ੍ਹਾਂ ਕਵਰ ਕੀਤਾ ਗਿਆ ਹੈ ਇਸ ਨੂੰ, ਇਹਦੇ ਆਪਰੇਟ ਜਿਹੜਾ ਕਰਕੇ ਇੱਥੇ ਇੰਸਟਾਲ ਕੀਤਾ ਜਾ ਰਿਹਾ। ਪਹਿਲਾਂ ਨੂੰ ਥੋੜੀ ਦੇਰ ਪਹਿਲਾਂ ਹੀ ਇੱਥੇ ਸ਼ੰਭੂ ਬਾਰਡਰ ਲਿਆਂਦਾ ਗਿਆ ਸੀ। ਇਹਨੂੰ ਇੰਸਟਾਲ ਇਸ ਲਈ ਕੀਤਾ ਗਿਆ ਕਿਉਂਕਿ ਕੱਲ ਇਸ ਦੀ ਵਰਤੋਂ ਕੀਤੀ ਜਾਵੇਗੀ, ਬਖੂਬੀ ਵਰਤੋਂ ਹੋਵੇਗੀ ਤੇ ਆਖਿਰਕਾਰ ਸ਼ੰਭੂ ਦੇ ਜੋ ਬੈਰੀਕੇਡਸ ਨੇ ਜੋ ਇੰਸਟਾਲ ਕੀਤੇ ਗਏ ਨੇ, ਉਹਨਾਂ ਬੈਰੀਕੇਡਸ ਨੂੰ ਜਿਹੜਾ ਆ ਉਹ ਤੋੜਿਆ ਜਾਵੇਗਾ, ਉਹ ਚੂਰ-ਚੂਰ ਕਰ ਦਿੱਤਾ ਜਾਵੇਗਾ। ਸੋ ਇਹ ਪੰਜਾ ਇਹ ਜਿਹੜਾ ਜਿਸ ਨੂੰ ਉੱਪਰ ਚੱਕ ਕੇ ਆਖਿਰਕਾਰ ਮੈਸੇਜ ਦਿੱਤਾ ਜਾ ਰਿਹਾ ਹੈ। ਇਹ ਮੈਸੇਜ ਹੈ ਜਿਹੜਾ ਹਰਿਆਣਾ ਵਾਲੇ ਪਾਸੇ ਜਿਹੜੀ ਫੋਰਸਸ ਨੇ ਉਹਨੂੰ ਦਿੱਤਾ ਜਾ ਰਿਹਾ। ਅੱਗੇ ਉਹ ਇੱਕ ਵਾਰ ਕੈਬਨ ਵੀ ਦਿਖਾਉਂਦੇ ਆ, ਪ੍ਰੋਪਰ ਕੈਬਨ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਕੈਬਨ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਉਹ ਕੈਬ ਤਸਵੀਰਾਂ ਤੁਸੀਂ ਦੇਖੋ ਕੈਬਨ ਦੀਆਂ। ਇਹ ਪੂਰਾ ਚੱਦਰ ਦਾ ਲੋਹੇ ਦਾ ਕੈਬਨ ਆ, ਜਿਹਦੀਆਂ ਆਲੇ ਦੁਆਲੇ ਮੋਟੀਆਂ ਚੱਦਰਾਂ ਲਾ ਕੇ ਲੋਹੇ ਦੀਆਂ ਇਹਨੂੰ ਜਿਹੜਾ ਇੱਥੇ ਲਿਆਂਦਾ ਗਿਆ। ਚਾਰ ਬੰਦਿਆਂ ਦੇ ਬੈਠਣ ਦੀ ਅੰਦਰ ਸੁਵਿਧਾ ਬਣਾਈ ਗਈ ਆ, ਚਾਰ ਬੰਦੇ ਜਿਹੜੇ ਨੇ ਉਹ ਇੱਥੇ ਬੈਠ ਸਕਦੇ ਨੇ। ਸਾਹਮਣੇ ਰਬੜ ਰਬੜ ਬੁਲਟਸ ਫਾਇਰ ਹੋਣਗੀਆਂ ਜਦੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾਣਗੇ। ਸੋ ਇਹ ਪੰਜਾ ਦਿਖਾਇਆ ਜਾ ਰਿਹਾ ਤੇ ਇੱਥੇ ਸ਼ੋਰ ਤੁਸੀਂ ਸੁਣ ਸਕਦੇ ਹੋ ਕਿਸਾਨਾਂ ਦਾ ਰੌਲਾ, ਸ਼ਕਤੀ ਪ੍ਰਦਰਸ਼ਨ ਇਹਨੂੰ ਕਹਿ ਸਕਦੇ ਆ ਕਿ ਇੱਕ ਵਾਰੀ ਜਿਸ ਤਰੀਕੇ ਨਾਲ ਆਪਣੇ ਟੂਲਸ ਨੇ ਜਿਹੜੇ ਪ੍ਰਸ਼ਾਸਨ ਦਿਖਾਇਆ ਸੀ, ਉਹਨਾਂ ਮੂਹਰੇ ਇਹ ਇਸ ਤਰੀਕੇ ਨਾਲ ਚਲਾਇਆ ਜਾ ਰਿਹਾ, ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਥੱਲੇ ਦੇਖ ਸਕਦੇ ਹੋ ਕਿ ਪੋਕਲਾਈਨ ਲੱਗੀ ਹੋਈ ਹੈ, ਜਿਸ ਨੂੰ ਆਪਰੇਟ ਕਰਨਾ ਸੌਖਾ ਹੋਵੇਗਾ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਟਾਇਰਾਂ ਤੇ ਗੋਲੀਆਂ ਮਾਰੀਆਂ ਗਈਆਂ ਸੀ, ਟਾਇਰ ਪੈਂਚਰ ਕਰ ਦਿੱਤੇ ਗਏ ਸੀ, ਪਰ ਇਹਨਾਂ ਨੂੰ ਨਾ ਤਾਂ ਹੁਣ ਪੈਂਚਰ ਕੀਤਾ ਜਾ ਸਕਦਾ, ਨਾ ਤੋੜਿਆ ਜਾ ਸਕਦਾ। ਇਸ ਕਰਕੇ ਇਹ ਪੋਕਲਾਈਨ ਦਾ ਇਸਤੇਮਾਲ ਇੱਥੇ ਕੀਤਾ ਜਾਵੇਗਾ। ਹਰ ਇੱਕ ਜਗ੍ਹਾ ਤੋਂ ਇਹਦੇ ਨਾਲ ਆਪਰੇਟ ਕਰਨਾ ਸੌਖਾ ਹੁੰਦਾ, ਇਹ ਲੰਘ ਵੀ ਸਕਦੀ ਹੈ ਤੇ ਬੜਾ ਈਜ਼ੀ ਤਰੀਕੇ ਨਾਲ ਇਸ ਨੂੰ ਆਪਰੇਟ ਵੀ ਜਿਹੜਾ ਉਹ ਕੀਤਾ ਜਾ ਸਕਦਾ ਹੈ। ਆਖਿਰਕਾਰ ਇੱਕ ਹੋਰ ਜੇਸੀਬੀ ਵੀ ਲਿਆਂਦੀ ਗਈ ਹੈ, ਇਸ ਦੇ ਪੰਜੇ ਦੇ ਨਾਲ ਬੈਰੀਕੇਡਾਂ ਨੂੰ ਤੋੜਿਆ ਜਾਵੇਗਾ, ਪਰ ਇਸ ਲਈ ਵੀ ਕਿ ਅੱਗੇ ਜਾ ਕੇ ਕੋਈ ਨੁਕਸਾਨ ਨਾ ਹੋਵੇ ਇਸ ਨੂੰ ਵੀ ਮੋਡੀਫਾਈ ਕੀਤਾ ਗਿਆ ਹੈ। ਇੱਕ ਤਸਵੀਰਾਂ ਦਿਖਾ ਰਿਹਾ ਕਿ ਮੋਡੀਫਾਈ ਕਰਨ ਦਾ ਇੱਕ ਵਧੀਆ ਤਰੀਕਾ ਕਿ ਚੱਦਰ ਲਾਈ ਗਈ ਹੈ ਇਸ ਨਾਲ ਮੋਟੀ, ਕਿ ਟਾਇਰਾਂ ਦੇ ਵਿੱਚ ਪਹਿਲਾਂ ਗੋਲੀਆਂ ਮਾਰ ਕੇ ਪੈਂਚਰ ਕਰ ਦਿੱਤਾ ਗਿਆ ਸੀ। ਟਰੈਕਟਰ ਕਈ ਉੱਥੇ ਉਸੇ ਤਰੀਕੇ ਨਾਲ ਰੋਕੇ ਗਏ ਸੀ, ਪਰ ਹੁਣ ਇਹਨੂੰ ਜਿਹੜਾ ਆ ਫਾਇਰ ਕਰਨਾ ਇਹਨਾਂ ਉੱਤੇ ਸੌਖਾ ਨਹੀਂ ਹੋਵੇਗਾ, ਕਿਉਂਕਿ ਇਹਨਾਂ ਉੱਤੇ ਜਿਹੜਾ ਆ ਟਾਇਰ ਪੈਂਚ ਕਰਨਾ ਸੌਖਾ ਨਹੀਂ ਹੋਵੇਗਾ। ਉੱਥੇ ਹੀ ਆਪਰੇਟਰ ਦੀ ਸੇਫਟੀ ਵਾਸਤੇ ਵੀ ਉੱਪਰ ਜਿਹੜੀ ਹੈ ਉਹ ਚੱਦਰ ਲਾਈ ਗਈ ਆ। ਜਿਹੜਾ ਆਪਰੇਟਰ ਆ ਉਹ ਬੈਠ ਕੇ ਜਿਹੜਾ ਹੈ ਇਹਨੂੰ ਈਜ਼ੀਲੀ ਆਪਰੇਟ ਕਰੇਗਾ। ਇਸ ਦੇ ਹਰ ਇੱਕ ਪਾਸੇ ਜਿਹੜੀ ਹੈ ਉਹ ਮੋਟੀ ਚੱਦਰ ਲਾ ਕੇ ਇਸ ਨੂੰ ਕਵਰ ਕੀਤਾ ਗਿਆ ਹੈ ਤਾਂ ਕਿ ਇਸ ਉੱਤੇ ਕਿਸੇ ਚੀਜ਼ ਦਾ ਅਸਰ ਨਾ ਹੋਵੇ। ਆਪਰੇਟਰ ਲਈ ਜਿਹੜੀ ਮੂਹਰੇ ਜਾਲੀ ਲਾਈ ਗਈ ਹੈ, ਉਹ ਵੀ ਉਹਦੀ ਵੀ ਸੇਫਟੀ ਰੱਖੀ ਗਈ ਹੈ। ਹਰ ਇੱਕ ਚੀਜ਼ ਦਾ ਇੰਤਜ਼ਾਮ ਜਿਹੜਾ ਇੱਥੇ ਕੀਤਾ ਗਿਆ ਹੈ। ਸੋ ਇੱਕ ਹਾਈਡ੍ਰੋਲਿਕ ਕ੍ਰੇਨ ਆਉਂਦੀ ਆ ਤੇ ਇੱਕ ਦੂਜੀ ਜਿਹੜੀ ਕ੍ਰੇਨ ਹੈ ਇੱਥੇ ਲਿਆਂਦੀ ਗਈ ਆ। ਤੇ ਆਖਿਰਕਾਰ ਜਿਹੜਾ ਆ ਇਹਦਾ ਤੁਸੀਂ ਪੰਜਾ ਦੇਖਦੇ ਹੋ ਕਿੰਨਾ ਕੁ ਮਜ਼ਬੂਤ ਹੈ। ਜਦ ਇਹ ਪੰਜਾ ਉਹਨਾਂ ਬੈਰੀਗੇਟਾਂ ਤੇ ਚੱਲੇਗਾ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਬੈਰੀਗੇਟਾਂ ਦਾ ਕੀ ਹਾਲ ਹੋਵੇਗਾ, ਚਾਹੇ ਉਹ ਸੀਮੈਂਟਡ ਹੋਣ, ਚਾਹੇ ਫਿਰ ਕਿਸੇ ਹੋਰ ਚੀਜ਼ ਦੇ ਬਣੇ ਹੋਏ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Shambhu border.